ਵੀ ਦੋਸਤੋ, ਅੱਜ ਖੜੇ ਆ ਆਪਾਂ ਪਿੰਡ ਘਨੌਰੀ ਕਲਾਂ। ਤੁਹਾਨੂੰ ਦਿਖਾਉਣੇ ਆ ਬੱਕਰੇ। ਇਹ ਬਾਈ ਬਲਦਾਂ ਵਾਲੇ ਨੇ, ਜਿਹੜੇ ਰਾਜਸਥਾਨ ਕਣੀ ਆਉਂਦੇ ਹੁੰਦੇ ਨੇਗੇ, ਉਹ ਬਾਈ ਨੇ। ਤੁਹਾਨੂੰ ਦਿਖਾ ਦਈਏ ਬੱਕਰਿਆਂ ਦੇ ਕੱਦ। ਦੇਖੋ ਬਾਈ, ਬਹੁਤ ਵੱਡੇ ਵੱਡੇ ਕੱਦ ਨੇ। ਇਹ ਬਾਈ ਕਹਿੰਦੇ ਅਸੀਂ ਸੇਲ ਕਰਨੇ ਨੇ। ਇਹ ਵਿਕਾਊ ਨੇ ਬਾਈ?
ਵਿਕਾਊ, ਵਿਕਾਊ ਹੈ ਵੀ।
ਬਾਈ ਕਹਿੰਦਾ ਖੁਰਾਕ ਵਧੀਆ ਪਾਉਣੇ ਆ, ਤੁਹਾਨੂੰ ਦਿਖਾ ਦਿੰਦੇ ਆ।
ਮੱਕੀ ਨਾਲ ਹੀ ਪਾਲੇ ਹੋਏ ਦਾਣਿਆਂ ਨਾਲ।
ਆਹ ਦੇਖੋ ਬਾਈ, ਆਹ ਦਾਣਾ ਪਾਉਂਦੇ ਨੇ ਇਹ ਬਾਈ ਬੱਕਰਿਆਂ ਨੂੰ। ਆਹ ਦੇਖੋ।
ਛੋਲੇ।
ਛੋਲਿਆਂ ਦੇ ਦਾਣੇ, ਮੱਕੀ ਛੋਲਿਆਂ ਦੇ। ਇਹ ਕਿੱਥੋਂ ਆਉਣੇ ਹੋ ਵੀਰੇ ਤੁਸੀਂ?
ਅਸੀਂ ਰਾਜਸਥਾਨ।
ਇਹ ਬਾਈ ਰਾਜਸਥਾਨ ਤੋਂ ਆਏ ਨੇ, ਪਿੰਡ ਘਨੌਰੀ ਕਲਾਂ ਦਾਣਾ ਮੰਡੀ ਦੇ ਵਿੱਚ ਬੈਠੇ ਨੇ, ਆ ਗੁਰੂ ਘਰ ਦੇ ਬਿਲਕੁਲ ਸਾਹਮਣੇ। ਜੇ ਕਿਸੇ ਵੀਰ ਨੇ ਲੈਣੇ ਨੇ ਬੱਕਰੇ, ਹਾਂ, ਤੇ ਬੱਕਰੇ ਵੀ ਨੇ, ਭੇਡਾਂ ਵੀ ਨੇ, ਉਧਰ ਵੀ ਤੁਹਾਨੂੰ ਦਿਖਾਉਣੇ ਆ।
ਛੱਤਰੇ ਵੀ।
ਆਹ ਤੇ ਬਾਈ ਦੋ, ਇਹ ਸਾਰੇ ਸੇਲ ਨੇ, ਤੁਹਾਨੂੰ ਦਿਖਾਉਣੇ ਆ, ਉਧਰ ਵੀ ਲੈ ਜਾਂਦੇ। ਆਹ ਦੇਖੋ ਬਾਈ, ਇਹ ਵੀ ਸਾਰੇ ਸੇਲ ਨੇ। ਬਾਈ ਕਹਿੰਦਾ ਯਾਰ ਵੀਰੇ ਸਾਡੀ ਵੀਡੀਓ ਬਣਾ ਭਾਈ, ਪਿਛਲੇ ਸਾਲ ਵੀ ਆਏ ਸੀਗੇ ਇਹ ਬਾਈ। ਆ ਦੇਖੋ ਰੇੜੇ ਨੇ ਇਹਨਾਂ ਕੋਲੇ, ਬਲਦ ਵੀ ਨੇ ਬਾਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਆ ਦੇਖੋ ਬੱਕਰੇ, ਭੇਡਾਂ ਆਹ ਬਾਈਆਂ ਕੋਲੇ ਨੇ। ਆਹ ਸੇਲ ਹੋ ਗਏ ਵੀਰੇ, ਆਹ ਸੇਲ ਹੋ ਗਏ ਬਾਈ ਕਹਿੰਦੇ ਦੋਨੇ, ਆਹ ਬਾਈਆਂ ਨੇ ਲੈਤੇ ਨੇ।
ਪਹਿਲੇ 200 ਰੁਪਏ ਸਾਈ ਦਾ ਆਇਆ ਪੇਮੈਂਟ।
ਸਾਈ ਵੀ ਆ ਗਈ ਬਾਈਆਂ ਕੋਲੇ ਬਾਈ। ਕੱਲ ਨੂੰ ਲੈ ਕੇ ਜਾਓਗੇ ਤੁਸੀਂ? 1000 ਰੁਪਈਆ ਆ ਗਿਆ ਸਾਈ ਦਾ ਤੁਹਾਡੇ ਕੋਲੇ।
1000 ਆ ਗਿਆ, ਪੈਸੇ ਕੱਲ ਨੂੰ ਪੇਮੈਂਟ ਦੇ ਜਾਣਗੇ, ਬੱਕਰੇ ਲੈ ਜਾਣਗੇ।
ਬੱਕਰੇ ਲੈ ਜਾਣਗੇ। ਆਹ ਦੋਨੇ ਬੱਕਰੇ ਸੇਲ ਹੋ ਗਏ ਬਾਈ ਇਹਨਾਂ ਦੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਇਹ ਬਾਈ ਘਨੌਰੀ ਕਲਾਂ ਬੈਠੇ ਨੇ, ਗੁਰੂ ਘਰ ਦੇ ਜਮਾ ਬਿਲਕੁਲ ਸਾਹਮਣੇ। ਜੇ ਕਿਸੇ ਵੀਰ ਨੇ ਹੋਰ ਕੋਈ ਬੱਕਰਾ ਲੈਣਾ ਜਾਂ ਜਿਵੇਂ ਆਹ ਮਿੱਡੇ ਨੇ, ਇਹ ਵੀ ਸੇਲ ਨੇ ਬਾਈਆਂ ਦੇ।
ਹਾਂ।
ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ। ਜੇ ਕਿਸੇ ਭਰਾ ਨੇ ਲੈਣੇ ਨੇ ਬੱਕਰੇ, ਉਹ ਦੋ ਤਾਂ ਸੇਲ ਹੋ ਗਏ ਆ, ਜਿਹੜੇ ਬਲੈਕ ਕਲਰ ਦੇ ਖੜੇ ਨੇ, ਕਾਲੇ ਰੰਗ ਦੇ, ਬਾਈਆਂ ਨੇ ਲੈਤੇ ਨੇ, ਹੋ ਜਾਂਦੇ ਨੇ ਬਾਈ।
ਗੱਡੀ ਵਾਲੇ ਬਾਈ ਨੇ ਰਾਸਤਾ।
ਹਾਂ, ਇਹ ਬਾਈ ਗੱਡੀਆਂ ਵਾਲੇ ਨੇ, ਰਾਜਸਥਾਨ ਤੋਂ ਆਏ ਹੋਏ ਨੇ ਵੀਰੇ। ਤੇ ਇੱਧਰ ਵੀ ਤੁਹਾਨੂੰ ਦਿਖਾ ਦਈਏ। ਆਹ ਤੀ ਜੀ, ਇੱਧਰ ਤੁਹਾਨੂੰ ਹੋਰ ਦਿਖਾ ਦਿੰਦੇ ਆ। ਇਹ ਬਾਈ ਹਰੇਕ ਸਾਲ ਹੀ ਆਉਂਦੇ ਨੇ, ਰਾਜਸਥਾਨ ਤੋਂ ਨੇ। ਇਹਨਾਂ ਕੋਲੇ ਬੱਕਰੇ ਸੇਲ ਨੇ, ਜੇ ਕਿਸੇ ਵੀਰ ਨੇ, ਭਰਾ ਨੇ ਲੈਣੇ ਨੇ ਤਾਂ ਤੁਸੀਂ ਲੈ ਸਕਦੇ ਹੋ। ਇੱਧਰ ਖੜੇ ਨੇ, ਆ ਵੀ ਸੇਲ ਨੇ ਆਪਣੇ, ਆ ਵੀ ਸੇਲ ਨੇ ਬੱਕਰੇ। ਦੇਖੋ ਬਾਈ, ਐਨ ਪੂਰੇ ਟੌਪ ਕੁਆਲਿਟੀ ਦੇ ਨੇ। ਕਾਹ ਕੁ ਦਿਨ ਬੈਠੋਗੇ ਵੀਰੇ?
5-7 ਦਿਨ ਬੈਠੇ ਆ।
ਆ ਸਾਡੀਆਂ ਭੈਣਾਂ ਨੇ ਇੱਧਰ। ਕਾਹ ਦਿਨ ਬੈਠੋਗੇ?
ਅਸੀਂ ਬੈਠਾਂਗੇ 5-7 ਦਿਨ।
5-7 ਦਿਨ ਉਰੀ ਹੋ। ਜੇ ਕਿਸੇ ਵੀਰ ਨੇ ਲੈਣਾ ਬਾਈ, ਇਹਨਾਂ ਨਾਲ ਗੱਲ ਕਰ ਲਓ, ਬੱਕਰੇ ਲੈ ਲਿਓ। ਤੇ ਦੋ ਇਹਨਾਂ ਦੇ ਸੇਲ ਹੋ ਗਏ ਪਹਿਲਾਂ, ਉਹ ਬਾਈਆਂ ਨੇ ਲੈ ਲਏ। ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਬਾਈ ਸਾਰਿਆਂ ਦਾ।